ਅਸੀਂ ਕਿਸੇ ਪਾਸੇ ਮੈਨੂੰ ਜਾਣਦੇ ਤੁਸੀਂ ਇੱਕ ਇਧਰ ਨਵਦੀਪ ਆ ਵੀਰ ਸਾਡਾ ਫਸਿਆ ਉਧਰ ਨੂੰ ਨਹੀਂ ਜਾਣਦੇ ਤੁਸੀਂ ਕਿਸੇ ਪਾਸੇ ਮੈਨੂੰ ਜਾਣ ਲੈਂਦੇ ਯਾਰ ਅਸੀਂ ਮਾੜਾ ਹੀ ਕਰਤਾ ਸੀ ਆਪਣੇ ਹੱਕਾਂ ਦੀ ਗੱਲ ਕਰਦੇ ਸੀ ਇਹੀ ਗੱਲ ਕਹਿਣੇ ਆ ਕਿ ਜਿਹੜੇ ਤੁਸੀਂ ਬੋਟਾਂ ਤੋਂ ਪਹਿਲਾਂ ਵਾਅਦੇ ਕਰਦੇ ਹੁੰਦੇ ਹੋ ਤੁਸੀਂ ਇੱਕ ਵੀ ਵਾਅਦੇ ਤੇ ਪੂਰਾ ਨਹੀਂ ਉਤਰਦੇ ਕੱਲ ਦੀ ਪੁਲਿਸ ਪਰਸੋਂ ਦੀ ਪੁਲਿਸ ਆਗਰ ਮਾਗਰ ਫਿਰਦੀ ਆ ਤੇ ਕੱਲ ਮੈਂ ਬੂਟੇ 'ਚ ਪਾਣੀ ਪਾਉਂਦਾ ਸੀ ਪਰਸੋਂ ਮੈਂ ਸਿਰ ਸੁਨਾਮ ਗਿਆ ਸੀ ਉੱਥੇ ਪਿੱਛੇ ਫਿਰ ਕੇ ਫਿਰਦੀ ਰਹੀ ਆ ਕੱਲ ਸੀਜੀਪੀ ਦੇ ਬੰਦੇ ਅੱਜ ਫੇਰ ਸਵੇਰ ਰਾਤ ਦੇ ਬੰਦੇ ਇੱਥੇ ਫਿਰਦੇ ਆ ਤੁਸੀਂ ਵੋਟਾਂ ਦੇ ਪੱਲੇ ਇੱਕ ਗੱਲ ਕਹਿ ਦਿਆ ਕਰੋ ਲੋਕਾਂ ਨੂੰ ਸਿੱਧੀ ਗੱਲ ਕਹਿ ਦਿਆ ਕਰੋ ਵੀ ਆ ਇੰਨੇ ਕੁ ਵਾਦੇ ਨੇ ਕਿਸੀਂ ਇੰਨੇ ਕੁ ਪੂਰੇ ਕਰ ਸਕਦੇ ਹਾਂ ਪਰ ਹੁਣ ਤੁਸੀਂ ਲੋਕਾਂ ਤੋਂ ਵੋਟਾਂ ਲੈਣੀਆਂ ਹੁੰਦੀਆਂ ਨੇ ਜਦੋਂ ਤੁਸੀਂ ਕੋਈ ਝੂਠ ਬੋਲਣ ਤੁਸੀਂ ਗੱਪ ਮਾਰਨ ਦੀ ਕੋਈ ਕਸਰ ਨਹੀਂ ਛੱਡਦੇ ਐਡੇ ਐਡੇ ਲੋਕਾਂ ਨਾਲ ਗੱਪ ਮਾਰਦੇ ਹੋ ਕੋਈ ਛੱਡਦੀ ਨਹੀਂ ਵਾਦਾ ਕਰਨਾ ਵੀ ਸਾਰੀ ਜਿਵੇਂ ਪੂਰੇ ਕਰਦਾਂਗੇ ਫਿਰ ਤੁਸੀਂ ਜਦੋਂ ਜਿੱਤ ਜਾਂਦੇ ਹੋ ਜਿੱਤਣ ਸਾਥ ਤੁਸੀਂ ਜਾ ਕੇ ਜਿਹੜੀ ਸਾਡੀ ਰਾਜਨੀਤੀ ਸਾਡੇ ਪੰਜਾਬ ਦੇ ਖਿਲਾਫ ਆ ਤੁਸੀਂ ਉਹ ਝੋਲੀ ਚਾ ਕੇ ਬਹਿ ਜਨੋ ਦਿੱਲੀ ਰਾਜਨੀਤੀ ਹਮੇਸ਼ਾ ਤੋਂ ਪੰਜਾਬ ਦੇ ਖਿਲਾਫ ਹੈ ਤੁਸੀਂ ਜਾ ਕੇ ਉਹ ਝੋਲੀ ਚ ਬਹਿ ਜਨੋ ਹੁਣ ਮੈਂ ਇਹ ਗੱਲ ਲੋਕਾਂ ਨੂੰ ਪੁੱਛਣਾ ਚਾਹੁੰਦਾ ਕਿ ਕੀ ਆਪਾਂ ਯਾਰ ਆਪਣੇ ਪੰਜਾਬ ਦੀ ਗੱਲ ਕਰਨੀ ਬੰਦ ਕਰ ਦਈਏ ਮੈਂ ਜਿਹੜੀ ਇਹ ਗੱਲ ਸਾਂਝੀ ਕਰਨੀ ਆ ਖਾਸ ਕਰਕੇ ਮੇਰੇ ਨੌਜਵਾਨ ਸਾਥੀਆਂ ਨਾਲ ਤੇ ਪੰਜਾਬ ਦੇ ਲੋਕਾਂ ਨਾਲ ਗੱਲ ਸਾਂਝੀ ਕਰਨੀ ਆ ਕਿ ਕਿਵੇਂ ਜਿਹੜੀ ਸਰਕਾਰ ਹਰ ਪਾਸਿਓਂ ਜਿਹੜੀ ਆਵਾਜ਼ ਨੂੰ ਬੰਦ ਕਰਨ ਦੇ ਲੱਗੀ ਹੋਈ ਆ ਫੇਸਬੁੱਕ ਪੇਜ ਬੰਦ ਕਰਤਾ ਚੈਨਲ ਆ ਜਿਹੜਾ ਕੋਈ ਉਹ ਨਹੀਂ ਸਾਡੀ ਗੱਲਬਾਤ ਕਰਨ ਨੂੰ ਤਿਆਰ ਸਾਡੀ ਗੱਲ ਸੁਣਨ ਨੂੰ ਤਿਆਰ ਤੁਸੀਂ ਦੇਖਿਆ ਕਿ ਅਸੀਂ ਹੁਣ ਕਿਸੇ ਨਾ ਕਿਸੇ ਪਾਸੇ ਯਾਰ ਜਿੱਥੇ ਕੋਈ ਪੰਜਾਬ ਦੇ ਹੱਕਾਂ ਦੀ ਗੱਲ ਆ ਉੱਥੇ ਹਰ ਇੱਕ ਧਰਨੇ ਮਜਾਰੇ ਜਾਣਾ ਹੀ ਪੈਂਦਾ ਆ ਲੋਕਾਂ ਨਾਲ ਖੜਨਾ ਹੀ ਪੈਂਦਾ ਤੇ ਪਰ ਪੁਲਿਸ ਹਰ ਪਾਸਿਓਂ ਕੱਲ ਦੀ ਪੁਲਿਸ ਪਰਸੋਂ ਦੀ ਪੁਲਿਸ ਮਾਗਰ-ਮਾਗਰ ਫਿਰਦੀ ਆ ਤੇ ਕੱਲ ਮੈਂ ਬੂਟੇ 'ਚ ਪਾਣੀ ਪਾਉਂਦਾ ਸੀ ਪਰਸੋਂ ਮੈਂ ਸਿਰ ਸੁਨਾਮ ਗਿਆ ਸੀ ਉੱਥੇ ਪਿੱਛੇ ਫਿਰਚੇ ਫਿਰਦੀ ਰਹੀ ਆ ਕੱਲ ਸੀਆਈ ਦੇ ਬੰਦੇ ਅੱਜ ਫੇਰ ਸਵੇਰ ਰਾਤ ਦੇ ਬੰਦੇ ਇੱਥੇ ਫਿਰਦੇ ਰਹੇ ਨੇ ਹੁਣ ਮੈਂ ਇਹ ਗੱਲ ਲੋਕਾਂ ਨੂੰ ਪੁੱਛਣਾ ਚਾਹੁੰਨਾ ਕਿ ਕੀ ਆਪਾਂ ਯਾਰ ਆਪਣੇ ਪੰਜਾਬ ਦੀ ਗੱਲ ਕਰਨੀ ਬੰਦ ਕਰ ਦਈਏ ਜਾਂ ਸਰਕਾਰ ਨੂੰ ਕਹਿਣਾ ਚਾਹਣਾ ਕਿ ਅਸੀਂ ਜਿਹੜੇ ਤੁਹਾਡੇ ਗਲਤ ਨੀਤੀਆਂ ਨੇ ਸੀ ਉਹਨਾਂ ਦੇ ਖਿਲਾਫ ਹੀ ਬੋਲ ਰਹੇ ਹਾਂ ਤੁਰੇ ਸਾਡੇ ਨੌਜਵਾਨ ਜਿਲ੍ਹਾ ਦੇ ਵਿੱਚ ਫੜੇ ਬੈਠੇ ਨੇਗੇ ਕੀ ਉਹ ਕੀ ਉਹਨਾਂ ਨੇ ਮਾੜਾ ਕਰਤਾ ਤੁਸੀਂ ਕਿਸੇ ਪਾਸੇ ਮੈਨੂੰ ਜਾਣਦੇ ਤੁਸੀਂ ਇੱਕ ਇਧਰ ਨਵਦੀਪ ਆ ਵੀਰ ਸਾਡਾ ਫਸਿਆ ਉਧਰ ਨੂੰ ਨਹੀਂ ਜਾਣਦੇ ਤੁਸੀਂ ਕਿਸੇ ਪਾਸੇ ਮੈਨੂੰ ਜਾਣ ਲੰਦੇ ਯਾਰ ਅਸੀਂ ਮਾੜਾ ਹੀ ਕਰਤਾ ਸੀ ਆਪਣੇ ਹੱਕਾਂ ਦੀ ਗੱਲ ਕਰਦੇ ਸੀ ਹੀ ਗੱਲ ਕਹਿਣੇ ਆ ਕਿ ਜਿਹੜੇ ਤੁਸੀਂ ਵੋਟਾਂ ਤੋਂ ਪਹਿਲਾਂ ਵਾਅਦੇ ਕਰਦੇ ਹੁੰਦੇ ਹੋ ਤੁਸੀਂ ਇੱਕ ਵੀ ਵਾਅਦੇ ਤੇ ਪੂਰਾ ਨਹੀਂ ਉੱਤਰਦੇ ਤੁਸੀਂ ਵੋਟਾਂ ਤੋਂ ਪਹਿਲਾਂ ਇੱਕ ਗੱਲ ਕਹਿ ਦਿਆ ਕਰੋ ਲੋਕਾਂ ਨੂੰ ਸਿੱਧੀ ਗੱਲ ਕਹਿ ਦਿਆ ਕਰੋ ਵੀ ਆ ਇੰਨੇ ਕੁ ਵਾਅਦੇ ਨੇ ਕਿਸੀਂ ਇੰਨੇ ਕੁ ਪੂਰੇ ਕਰ ਸਕਦੇ ਆ ਪਰ ਹੁਣ ਤੁਸੀਂ ਲੋਕਾਂ ਤੋਂ ਵੋਟਾਂ ਲੈਣੀਆਂ ਹੁੰਦੀਆਂ ਨੇ ਜਦੋਂ ਤੁਸੀਂ ਕੋਈ ਝੂਠ ਬੋਲਣ ਤੁਸੀਂ ਗੱਪ ਮਾਰਨ ਦੀ ਕੋਈ ਕਸਰ ਨਹੀਂ ਛੱਡਦੇ ਐਡੇ ਐਡੇ ਲੋਕਾਂ ਨਾਲ ਗੱਪ ਮਾਰਦੇ ਹੋ ਕੋਈ ਛੱਡਦੇ ਨਹੀਂ ਵਾਅਦਾ ਕਰਨਾ ਹੁਣ ਆ ਵੀ ਸਾਰੀ ਜਿਵੇਂ ਪੂਰੇ ਕਰਦਾਂਗੇ ਫਿਰ ਤੁਸੀਂ ਜਦੋਂ ਜਿੱਤ ਜਾਣੋ ਜਿੱਤਣਸਾਰ ਤੁਸੀਂ ਜਾ ਕੇ ਜਿਹੜੀ ਸਾਡੀ ਰਾਜਨੀਤੀ ਸਾਡੇ ਪੰਜਾਬ ਦੇ ਖਿਲਾਫ ਆ ਤੁਸੀਂ ਉਹਦੀ ਝੋਲੀ ਚ ਜਾ ਕੇ ਬਹਿ ਜੰਨੇ ਹੋ ਦਿੱਲੀ ਰਾਜਨੀਤੀ ਹਮੇਸ਼ਾ ਤੋਂ ਪੰਜਾਬ ਦੇ ਖਿਲਾਫ ਹੈ ਤੁਸੀਂ ਜਾ ਕੇ ਉਹਦੀ ਝੋਲੀ ਚ ਬਹਿ ਜੰਨੇ ਹੋ ਤੁਸੀਂ ਇੱਕ ਪਾਸੇ ਗੱਲ ਕਰਦੇ ਹੋ ਕਿ ਪੰਜਾਬ ਦੇ ਵਿੱਚ ਧਰਨੇ ਨਹੀਂ ਲਾਉਣੇ ਦੂਜੇ ਪਾਸੇ ਤੁਸੀਂ ਜਿਹੜਾ ਕਿ ਕੇਜਰੀਵਾਲ ਥੋੜਾ ਫਸਿਆ ਹੋਇਆ ਆਮ ਆਦਮੀ ਪਾਰਟੀ ਨੂੰ ਮੈਂ ਕਹਿਣਾ ਚਾਹਣਾ ਤੁਸੀਂ ਉਹਦੇ ਲਈ ਧਰਨੇ ਲਾ ਰਹੇ ਹੋ ਤੁਸੀਂ ਕਹਿੰਦੇ ਚੋਣ ਜਾਬਤਾ ਲੱਗਿਆ ਤੁਸੀਂ ਉਹਦੇ ਲਈ ਧਰਨੇ ਲਾ ਰਹੇ ਹੋ ਤੁਸੀਂ ਉਹਦੇ ਲਈ ਇਕੱਠ ਕਰ ਰਹੇ ਤੁਸੀਂ ਉਹਦੇ ਲਈ ਆਪਣਾ ਭੁੱਖ ਹੜਤਾਲਾਂ ਕਰ ਰਹੇ ਹੋ ਤੁਸੀਂ ਸਾਡੇ ਜਿਹੜੇ ਨੌਜਵਾਨ ਨੇ ਸਾਨੂੰ ਉਹਨਾਂ ਦੇ ਹੱਕ ਦੇ ਵਿੱਚ ਬੋਲਣ ਨਹੀਂ ਦੇ ਰਹੇ ਇਹ ਪੰਜਾਬ ਸਰਕਾਰ ਪੰਜਾਬ ਦਾ ਮੁੱਖ ਮੰਤਰੀ ਇੱਦੋਂ ਮਾੜਾ ਕੋਈ ਪੈਦਾ ਹੋ ਹੀ ਨਹੀਂ ਸਕਦਾ ਯਾਰ ਤੁਸੀਂ ਹਰ ਪਾਸੇ ਆਵਾਜ਼ ਬੰਦ ਬਰੰਦ ਕਰਨੇ ਤੁਸੀਂ ਮੇਰੇ ਤੇ ਪਰਚੇ ਤੁਸੀਂ ਮੇਰੇ ਤੇ ਪਾ ਕੇ ਦੇਖ ਲੇ ਤੁਸੀਂ ਮੇਰੇ ਤੇ ਜਿਹੜੇ ਮੇਰੇ ਸੋਸ਼ਲ ਮੀਡੀਆ ਅਕਾਊਂਟ ਤੁਸੀਂ ਉਹ ਬੰਦ ਕਰਤੇ ਤੁਸੀਂ ਸਾਰਾ ਕੁਝ ਕਰਕੇ ਦੇਖ ਲੈ ਕਰਦਾਰ ਕੋਈ ਤੁਸੀਂ ਮੇਰੀ ਪੂਰੀ ਸਰਕਾਰ ਨੇ ਅੱਡੀ ਝੂਟੀ ਦਾ ਜ਼ੋਰ ਲਾਇਆ ਕਰਦਾਰ ਕੋਈ ਕਰਨਾ ਪੁਲਿਸ ਜਦੋਂ ਤਾਂ ਨਿਕਲਦਾ ਬਾਹਰ ਮੈਂ ਤਾਂ ਪੁਲਿਸ ਇੰਨੀ ਖੜੀ ਹੁੰਦੀ ਆ ਪਰ ਮੈਂ ਕੀ ਕਰਾਂ ਯਾਰ ਮੈਂ ਚਾਹਣਾ ਕਿ ਸਾਡੇ ਜਿਹੜੇ ਸਾਡੇ ਲੋਕਾਂ ਨੂੰ ਮੈਂ ਜਾਗਰੂਤ ਕਰਨਾ ਚਾਹਣਾ ਮੈਂ ਲੋਕਾਂ ਨੂੰ ਜਗਾਉਣਾ ਚਾਹਣਾ ਕਿ ਸਾਡੇ ਨਾਲ ਕਿਵੇਂ ਜਿਹੜਾ ਪੰਜਾਬ ਤਰੱਕੀ ਦੇ ਰਾਹ ਤੇ ਆਊਗਾ ਤੁਸੀਂ ਇਹ ਮੇਰੀ ਆਵਾਜ਼ ਨੂੰ ਬਾਹਰ ਨਿਕਲ ਨਹੀਂ ਦਿੰਦੇ ਤੁਸੀਂ ਹਰ ਪਾਸੇ ਦਬਾਉਣ ਤੇ ਲੱਗੇ ਹੋ ਪਰ ਪੰਜਾਬ ਦੇ ਲੋਕਾਂ ਨੂੰ ਮੇਰੀ ਬੇਨਤੀ ਆ ਪੰਜਾਬ ਦੇ ਲੋਕੋ ਆਪਾਂ ਜਾਗਰੂਤ ਹੋ ਕਦਨਾ ਤੱਕ ਕੋਈ ਕੋਈ ਕਿਹਨਾ ਪਾਰਟੀਆਂ ਪਿੱਛੇ ਲੜਾਂਗੇ ਨੈਸ਼ਨਲ ਪਾਰਟੀਆਂ ਪਿੱਛੇ ਤੁਸੀਂ ਕੋਈ ਕਹਿੰਦਾ ਮੈਂ ਝਾੜੂ ਵਾਲਾ ਕੋਈ ਕਹਿੰਦਾ ਮੈਂ ਕਾਂਗਰਸ ਵਾਲਾ ਕੋਈ ਕਹਿੰਦਾ ਮੈਂ ਭਾਜਪਾ ਵਾਲਾ ਕੋਈ ਕਹਿੰਦਾ ਮੈਂ ਕਾਲੀ ਕਹਿੰਦਾ ਤੁਸੀਂ ਇਹਨਾਂ ਪਿੱਛੇ ਲੜੀ ਜਾਂਦੇ ਹੋ ਤੁਸੀਂ ਆਪਣੇ ਲੜਨਾ ਤਾਂ ਪੰਜਾਬ ਪਿੱਛੇ ਲੜੋ ਤੁਸੀਂ ਇਹ ਜਿਹੜੀਆਂ ਪਾਰਟੀਆਂ ਜਿਹੜਾ ਮੁੱਖ ਮੰਤਰੀ ਪੰਜਾਬ ਦਾ ਮੈਂ ਇਹ ਗੱਲ ਕਹਿਣਾ ਚਾਹੁੰਦਾ ਤੂੰ ਹਰ ਪਾਸੇ ਹਰ ਪੱਖੋਂ ਖਰੀਦਣ ਦੀ ਕੋਸ਼ਿਸ਼ ਕਰੀ ਤੂੰ ਪਹਿਲਾਂ ਕਹਿੰਦਾ ਐਮਐਲਏ ਚੋਣ ਲੜ ਲਓ ਸਾਡੇ ਵੱਲੋਂ ਅਸੀਂ ਨਹੀਂ ਲੜੀ ਤੁਸੀਂ ਫਿਰ ਕਹਿੰਦਾ ਜੀ ਮੈਨੂੰ ਐਮਪੀ ਦੀ ਚੋਣ ਲੜ ਲਾ ਮੈਂ ਨਹੀਂ ਲੜੀ ਕਈ ਲੋਕ ਇਹ ਜਿਹੜੇ ਪਾਰਟੀਆਂ ਦੇ ਲੋਕ ਨੇ ਨਾ ਕਈਆਂ ਨੂੰ ਇਹ ਲੱਗਦਾ ਹੁੰਦਾ ਵੀ ਇਹ ਭਾਨਾ ਪਤਾ ਨਹੀਂ ਇਹ ਨਹੀਂ ਗੱਲ ਮੈਂ ਇਸ ਗੱਲ ਦਾ ਸਬੂਤ ਦੇ ਸਕਦਾ ਮੈਂ ਕਹਿੰਦਾ ਕਵੇ ਇੱਕ ਵਾਰੀ ਮੁੱਖ ਮੰਤਰੀ ਵੀ ਤੈਨੂੰ ਨਹੀਂ ਕਿਹਾ ਵੀ ਚੋਣ ਲੜਨ ਮੈਂ ਉਹਦਾ ਚੀ ਦਾ ਸਬੂਤ ਪੇਸ਼ ਕਰੂੰਗਾ ਕਹਿ ਕੇ ਦਿਖਾਵੇ ਇੱਕ ਵਾਰੀ ਭਾਣਾ ਫੇਗ ਗੱਲਾਂ ਕਹਿੰਦਾ ਅੰਦਰੋਂ ਤਾਂ ਗੱਲਾਂ ਕਰਦਾ ਚੋਣਾਂ ਲੜ ਲਓ ਸਾਡੇ ਨਾਲ ਆ ਜਾਓ ਪਰ ਅਸੀਂ ਤੁਹਾਡੇ ਨਾਲ ਨਹੀਂ ਬੈਠ ਸਕਦੇ ਅਸੀਂ ਤੁਹਾਡੇ ਨਾਲ ਕਿਉਂ ਨਹੀਂ ਬੈਠ ਸਕਦੇ ਸਾਡੀ ਮਜਬੂਰੀ ਇਹ ਆ ਕਿਉਂਕਿ ਅਸੀਂ ਚੰਗੀ ਤਰ੍ਹਾਂ ਸਮਝ ਚੁੱਕੇ ਹਾਂ ਕਿ ਪੰਜਾਬ ਨੂੰ ਤਰੱਕੀ ਕਿਵੇਂ ਕਰਨੀ ਆ ਪੰਜਾਬ ਨੂੰ ਜਿਹੜੇ ਕਿ ਅਨਸਾਫ਼ ਕਿਵੇਂ ਮਿਲਣਾ ਸੀ ਉਹ ਚੀਜ਼ ਨੂੰ ਸਮਝ ਚੁੱਕੇ ਹਾਂ ਸਾਨੂੰ ਪਤਾ ਅਸੀਂ ਲੋਕਾਂ ਨੂੰ ਜਗਾ ਰਹੇ ਹਾਂ ਕਿ ਸਾਨੂੰ ਜਥੇਬੰਦ ਹੋਣਾ ਪੈਣਾ ਸਾਡੇ ਜਿਹੜੇ ਦਿੱਲੀ ਦੀ ਨੈਸ਼ਨਲ ਪਾਰਟੀਆਂ ਨੇਗੇ ਉਹ ਸਾਨੂੰ ਕਦੇ ਇਨਸਾਫ ਨਹੀਂ ਦੇ ਸਕਦੀਆਂ ਉਹਨਾਂ ਨੇ ਜਦੋਂ ਦੇਸ਼ ਆਜ਼ਾਦ ਹੋਇਆ ਉਦੋਂ ਤੋਂ ਹੀ ਪੰਜਾਬ ਦੇ ਨਾਲ ਧੱਕਾ ਕਰਦੇ ਆਏ ਨੇਗੇ ਕਿੰਨਾ ਲੰਮਾ ਸਮਾਂ ਸੰਘਰਸ਼ ਕਰਕੇ ਸੀ ਪੰਜਾਬੀ ਸੂਬਾ ਲੈਤਾ ਫਿਰ ਤੁਸੀਂ ਇਹ ਦੇਖੋ ਅਸੀਂ ਪੰਜਾਬ ਨੇ ਕਸਰ ਕਦੋਂ ਛੱਡੀ ਹੈ ਆਜ਼ਾਦੀ ਤੋਂ ਪਹਿਲਾਂ ਦੀ ਗੱਲ ਕਰ ਲਓ ਮੁਗਲਾਂ ਤੋਂ ਦੇਸ਼ ਜਾਲ ਕਰਵਾਇਆ ਅੰਗਰੇਜ਼ਾਂ ਤੋਂ ਦੇਸ਼ ਜਾਲ ਕਰਾਇਆ ਬਾਅਦ ਚ ਕਰਨ ਕਰ ਲੋ ਆਜ਼ਾਦੀ ਤੋਂ ਚੀਨ ਦੇ ਬਾਰਡਰਾਂ ਦੀ ਗੱਲ ਕਰ ਲੋ ਜਿਹੜੇ ਦੇਸ਼ ਜਿੰਨੇ ਹੀ ਭਾਰਤ ਦੇ ਬਾਰਡਰ ਨੇਗੇ ਸਭ ਤੋਂ ਵੱਧ ਕਰਵਾਨੀਆਂ ਪੰਜਾਬ ਦੀਆਂ ਨੇ ਪੰਜਾਬ ਦੇ ਲੋਕਾਂ ਦੀਆਂ ਨੇ ਪੰਜਾਬ ਦੇ ਨੌਜਵਾਨਾਂ ਦੀਆਂ ਨੇ ਅਸੀਂ ਕਸਰ ਕਿੱਥੇ ਛੱਡੀ ਆ ਸੋ ਪਰ ਉਹ ਫਿਰ ਵੀ ਸਾਡੇ ਨਾਲ ਉਹ ਪਾਰਟੀਆਂ ਧੱਕਾ ਕਰਦੇ ਨੇ ਸੀ ਉਹ ਪਾਰਟੀਆਂ ਨਾਲ ਨਹੀਂ ਬੈਠ ਸਕਦੇ ਸਾਡੀ ਇਹ ਮਜਬੂਰੀ ਆ ਇਸ ਕਰਕੇ ਅਸੀਂ ਨਹੀਂ ਚਾਹੁੰਦੇ ਕਿ ਅਸੀਂ ਉਹਨਾਂ ਥੱਲੇ ਲੱਗੀਏ ਅਸੀਂ ਆਪਣੇ ਲੋਕਾਂ ਨੂੰ ਜਥੇਬੰਦ ਕਰਨ ਤੇ ਲੱਗੇ ਹੋਇਆ ਮੈਂ ਆਪਣੇ ਲੋਕਾਂ ਨੂੰ ਇੱਕੋ ਗੱਲ ਕਹਿਣਾ ਚਾਹੁੰਨਾ ਵੀ ਯਾਰ ਕਿਸਾਨ ਜਥੇਬੰਦੀਆਂ ਨਾਲ ਜੁੜੋ ਮਜ਼ਦੂਰ ਜਥੇਬੰਦੀਆਂ ਨਾਲ ਜੁੜੋ ਜੁੜ ਕੇ ਤੁਸੀਂ ਇਕੱਠੇ ਹੋ ਕੇ ਜਿਹੜਾ ਆਪਾਂ ਸਾਰੇ ਇੱਕ ਪੱਲੇ ਤੇ ਇੱਕ ਮੰਚ ਤੇ ਇਕੱਠੇ ਹੋਈਏ ਇਕੱਠੇ ਹੋ ਕੇ ਫਿਰ ਕਿਤੇ ਚਾਹੀਏ ਕਿ ਜੇ ਪੰਜਾਬ ਨੂੰ ਕਾਮਯਾਬ ਕਰਨਾ ਸਾਨੂੰ ਖੇਤਰੀ ਪਾਰਟੀ ਕਾਮਯਾਬ ਕਰਨੀ ਪੈਣੀ ਆ ਸਾਨੂੰ ਇਹ ਨੈਸ਼ਨਲ ਪਾਰਟੀ ਤੋਂ ਬਾਹਰ ਨਿਕਲਣਾ ਪੈਣਾ ਸਾਨੂੰ ਜੇਕਰ ਅਸੀਂ ਆਪਣੇ ਪੰਜਾਬ ਦਾ ਇਨਸਾਫ ਲੈਣਾ ਜੇਕਰ ਚੌਣੇ ਜੋ ਹੋ ਰਹੇ ਨੇ ਪੰਜਾਬ ਨਾਲ ਧੱਕੇ ਤਾਂ ਸਾਨੂੰ ਆਪਣੀ ਖੇਤਰੀ ਪਾਰਟੀ ਖੜੀ ਕਰਨੀ ਪੈਣੀ ਹੈ ਕਿਉਂਕਿ ਜਿੰਨੇ ਵੀ ਰਾਜਨੀਤਿਕ ਲੀਡਰ ਪੰਜਾਬ ਦੇ ਨੇਗੇ ਇਹ ਸਾਰੇ ਨੈਸ਼ਨਲ ਪਾਰਟੀਆਂ ਦੇ ਨਾਲ ਮਿਲ ਕੇ ਪੰਜਾਬ ਦੇ ਨਾਲ ਧੱਕਾ ਕਰਵਾਉਂਦੇ ਨੇਗੇ ਇਹ ਖੁਦ ਨਾਲ ਮਿਲੇ ਹੋਏ ਨੇਗੇ ਇਹ ਸਾਰੇ ਸਾਰੇ ਦਿੱਲੀ ਅੱਗੇ ਜਾ ਕੇ ਕੋਡੇ ਹੁੰਦੇ ਨੇ ਸਾਰੇ ਸਾਰੇ ਦਿੱਲੀ ਅੱਗੇ ਜਾ ਕੇ ਝੁਕਦੇ ਨੇਗੇ ਠੀਕ ਹੈ ਨਾ ਗੱਲ ਇੰਨੀ ਸਮੱਸਿਆ ਇਹ ਆ ਮੈਂ ਇਹ ਗੱਲ ਕਹਿਣਾ ਚਾਹਣਾ ਵੀ ਜਿੰਨੇ ਲੋਕ ਨੌਜਵਾਨ ਚੰਗੇ ਕੋਈ ਨਿਕਲ ਕੇ ਇਸ ਪ੍ਰਕਾਰ ਦੇ ਆਉਣ ਕਿ ਉਹ ਪੰਜਾਬ ਦੀ ਪਹਿਲਾਂ ਲੋਕਾਂ ਨੂੰ ਜਥੇਬੰਦ ਕਰਨ ਜਥੇਬੰਦ ਕਰਨ ਤੋਂ ਬਾਅਦ ਫਿਰ ਉਹ ਪੰਜਾਬ ਦੇ ਵਿੱਚ ਵੀ ਖੇਤਰੀ ਪਾਰਟੀ ਕੰਮਜਾਬ ਕਰਨਾ ਸਾਡੀ ਸੋਚ ਇਹ ਆ ਅਸੀਂ ਕਾਂਗਰਸ ਵੱਲੋਂ ਚੋਣਾਂ ਲੜ ਲੈਦੇ ਅਸੀਂ ਕਿਹੜੀ ਪਾਰਟੀ ਵੱਲੋਂ ਚੋਣਾਂ ਨਹੀਂ ਲੜ ਸਕਦੇ ਮੇਰੇ ਕੋਲੇ ਕੋਈ ਲੀਡਰ ਕਹਿ ਕੇ ਦਿਖਾਵੇ ਕੋਈ ਕਾਂਗਰਸ ਦਾ ਵੱਡਾ ਲੀਡਰ ਕਾਹੇ ਜਾਂ ਫਿਰ ਆਪਣਾ ਇਹਨਾਂ ਦਾ ਜਿਹੜੀਆਂ ਹੁਣ ਦੋ ਪਾਰਟੀਆਂ ਮਿਲਣੀਆਂ ਹੈ ਦਾ ਕੋਈ ਝਾੜੂ ਵਾਲਾ ਕਹਿ ਕੇ ਦਿਖਾਵੇ ਮੈਂ ਸੂਤ ਦੇਉਂਗਾ ਤੁਸੀਂ ਸਾਨੂੰ ਕਹਿੰਦੇ ਨਹੀਂ ਵੀ ਸਾਡੇ ਵਿੱਚ ਵੱਲੋਂ ਚੋਣਾਂ ਲੜ ਲਓ ਅਸੀਂ ਨਹੀਂ ਲੜ ਸਕਦੇ ਸਾਡੀ ਮਜਬੂਰੀ ਇਹ ਆ ਕਿ ਸਾਨੂੰ ਇਸ ਚੀਜ਼ ਦੀ ਸਮਝ ਆ ਚੁੱਕੀ ਹੈ ਸਾਨੂੰ ਕੁਰਸੀਆਂ ਦਾ ਲਾਲਚ ਨਹੀਂ ਹੈਗਾ ਸਾਨੂੰ ਇਹੀ ਆ ਇਹ ਕਿੰਨੀਆਂ ਚੀਜ਼ਾਂ ਤਿਆਗ ਕਰਤੀਆਂ ਸੰਗਰਾਂਧਾ